ਖਾਲਸੇ ਨੂੰ ਵੋਟ ਪਾਵਾਂਗੇ, ਸਰਬਜੀਤ ਨੂੰ ਜੀ।
ਸਾਨੂੰ ਤਾਂ ਜੀ ਇਹ ਖਾਲਸੇ ਦੀ ਲੱਗਦਾ।
ਖਾਲਸੇ ਨੂੰ ਪਾਵਾਂਗੇ ਜੀ।
ਫਰੀਦਕੋਟ ਤੋਂ ਸਰਬਜੀਤ ਜੀ।
ਸਰਬਜੀਤ ਖਾਲਸਾ, ਮੈਂ ਵਾਅਦਾ ਕਰਦਾ 3.25 ਲੱਖ ਵੋਟ ਤੇ ਜਿੱਤ ਗਿਆ। ਕੌਣ ਕਰ ਦੂਗਾ ਐਡੀ ਵੱਡੀ ਕੁਰਬਾਨੀ? ਓਏ ਆਪਣੀ ਦਾੜੀ ਪੱਟੀ ਗਈ ਸੀ, ਆਹ ਪਗੜੀ ਲੈ ਕੇ ਪੈਰਾਂ 'ਚ ਡਿੱਗ ਪਈ ਸੀ, ਉਹਨੇ ਚੱਕ ਕੇ ਸਿਰ ਤੇ ਧਰੀ। ਜਰਾ ਅਸੀਂ ਇੱਕ ਪਰਚੀ ਵੀ ਨਹੀਂ ਪਾ ਸਕਦੇ। ਨਹੀਂ, ਅਸੀਂ ਸਿੱਖਾਂ 'ਚ ਇਹਨੂੰ ਇੱਕ ਪਰਚੀ ਨਹੀਂ ਪਾ ਸਕਦੇ।
ਇੱਥੇ ਛੱਪੜ ਤੇ ਖੁੰਡ ਚਰਚਾ ਹੁੰਦੀ ਹੈ, ਨਹੀਂ ਯਾਰ ਖਾਲਸੇ ਨੂੰ ਵੋਟ ਪਾਉਣੀ।
ਬਹੁਤ ਵੋਟਾਂ ਤੇ ਜਿੱਤੂਗਾ ਖਾਲਸਾ ਉਹ।
ਫਰੀਦਕੋਟ ਤੋਂ ਯਾਰ ਬਈ ਸਰਬਜੀਤ ਲੱਗਦਾ।
ਫਰੀਦਕੋਟ ਤਾਂ ਬਈ ਆਪਣਾ ਸਰਬਜੀਤ ਸਿੰਘ ਬਾਈ, ਭਾਈ ਸਾਹਿਬ।
ਕਹਿੰਦੇ ਨੌਕਰੀਆਂ ਦੇ ਦਿੱਤੀਆਂ ਸੀ।
ਨੌਕਰੀਆਂ ਕਿਹੜਾ ਕੰਜਰ ਨੂੰ ਦਿੱਤਾ ਨੌਕਰਾ? ਅਸੀਂ ਤਾਂ ਕਹਿੰਦੇ ਨਹੀਂ ਕਿਸੇ ਨੂੰ ਦਿੱਤੀ ਹੈ।
ਨੌਕਰੀਆਂ ਦੇ ਦਿੱਤੀਆਂ ਕਹਿੰਦੇ ਜਵਾਕਾਂ ਨੂੰ ਅਸੀਂ।
ਕਿਹਨੇ?
ਝਾੜੂ ਵਾਲੇ ਕਹਿੰਦੇ।
ਕਿਹਨੂੰ ਦਿੱਤੀ ਹੈ ਨੌਕਰੀ?
ਬਾਈ ਸਰਬ ਸਿੰਘ ਖਾਲਸਾ।
ਕਿਵੇਂ ਬਦਲੀ ਹਵਾ, ਕਿਵੇਂ ਬਦਲੀ ਇਹ
ਹਵਾ? ਉਹਨਾਂ ਨੂੰ ਮਤਲਬ ਜੀ ਜਿਨ੍ਹਾਂ ਦੀ ਜਾਗਦੀ ਜ਼ਮੀਰ ਆ ਉਹ ਇਹਨਾਂ ਨੂੰ ਵੋਟਾਂ ਪਾਉਣਗੇ, ਤਾਂ ਕਰਕੇ ਉਹਨਾਂ ਦਾ ਦੇਣ ਨਹੀਂ ਦੇ ਸਕਦੇ। ਸਿੱਖਾਂ ਨੂੰ ਚਾਹੀਦੀ ਹੈ ਵੀ ਸਿੱਖਾਂ ਦਾ ਸਾਥ ਦੇਣ।
ਵੇਖੋ ਜੀ, ਮੁਕਾਬਲਾ ਤੁਹਾਨੂੰ ਦੱਸਦੇ ਆ, ਇੱਕ ਤਾਂ ਕਰਮਜੀਤ ਅਨਮੋਲ ਦਾ ਰਹਿ ਗਿਆ, ਸਰਬਜੀਤ ਹੈ ਨਾ, ਜਾਂ ਉਹ ਦੋਨਾਂ ਦਾ ਮੁਕਾਬਲਾ ਇਸ ਮੌਕੇ, ਹੋਰ ਪਾਰਟੀਆਂ ਸਾਰੀਆਂ ਪਿੱਛੇ। ਇਹਨਾਂ 'ਚ ਜਿੱਤੂ ਕੋਈ 10 ਤੇ ਜਿੱਤੇ ਚਾਹੇ 20,000 ਤੇ ਜਿੱਤੇ।
ਭਾਈ ਸਰਬਜੀਤ ਸਿੰਘ ਖਾਲਸਾ ਵੀ ਲੜ ਰਹੇ ਚੋਣ, ਜਾਣਦੇ ਉਹਨਾਂ ਨੂੰ?
ਹਾਂ, ਜਾਣਦੇ ਆ।
ਉਹਨਾਂ ਦਾ ਕਿਵੇਂ ਲੱਗਦਾ?
ਅਸੀਂ ਤਾਂ ਕਹਿੰਦੇ ਆ ਬਈ ਜਿੱਤੇ, ਅਸੀਂ ਤਾਂ ਕਹਿੰਦੇ ਆ ਵੀ ਜਿੱਤੇ ਵਿਚਾਰਾ।
ਪਤਾ ਝਾੜੂ ਵਾਲੇ ਨੂੰ ਪਾਵਾਂਗੇ, ਪਹਿਲਾਂ ਵੀ ਉਸੇ ਨੂੰ ਪਾਈ ਸੀਗੀ।
ਕੀ ਕੰਮ ਵਧੀਆ ਲੱਗਦੇ ਆ ਸਰਕਾਰ ਦੇ?
ਕੰਮ ਤਾਂ ਹਲੇ ਉਹਦੇ ਹੱਥ ਹੀ ਨਹੀਂ ਆਇਆ ਕੁਛ, ਉਹ ਕਰੇ ਕੀ?
ਹੁਣ ਮੁੱਖ ਮੰਤਰੀ ਹੈ ਬਾਪੂ।
ਆ ਮੁੱਖ ਮੰਤਰੀ ਤਾਂ ਹੈ, ਜਦੋਂ ਗਾਹਾਂ ਪੁੱਤ ਕੀ ਕਰੂਗਾ ਜਦੋਂ ਪਿਓ ਦੇ ਹੱਥ ਹੋਵੇ ਹੱਥ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਸੁਰਿੰਦਰਪਾਲ ਸਿੰਘ, ਤੁਸੀਂ ਦੇਖ ਰਹੇ ਹੋ RMB television ਤੇ ਅਸੀਂ ਪਹੁੰਚੇ ਹਾਂ ਪਿੰਡ ਮਹਿਰਾਜ, ਜੋ ਫਰੀਦਕੋਟ ਲੋਕ ਸਭਾ ਹਲਕੇ ਦੇ ਅਧੀਨ ਆਉਂਦਾ ਹੈ। ਇਹ ਕਾਫੀ ਜਿਹੜਾ ਵੱਡਾ ਪਿੰਡ ਹੈ ਤੇ ਰਾਜਨੀਤਿਕ ਪੱਖੋਂ ਵੀ ਕਾਫੀ ਤਕੜਾ ਹੈਗਾ ਵੀ ਇੱਥੋਂ ਕੈਪਟਨ ਅਮਰਿੰਦਰ ਸਿੰਘ ਆਉਂਦੇ ਨੇ ਤੇ ਅਸੀਂ ਸਮਝਾਂਗੇ ਲੋਕਾਂ ਤੋਂ ਵੀ ਹੁਣ ਕੀ ਮਾਹੌਲ ਹੈਗਾ ਸਿਆਸੀ। ਹਾਂਜੀ, ਸਤਿ ਸ੍ਰੀ ਅਕਾਲ ਜੀ। ਭਾਈ ਸਰਬਜੀਤ ਸਿੰਘ ਚੋਣ ਲੜ ਰਹੇ ਆ।
ਵੇਖੋ ਜੀ, ਮੁਕਾਬਲਾ ਤੁਹਾਨੂੰ ਦੱਸਦੇ ਆ, ਇੱਕ ਤਾਂ ਕਰਮਜੀਤ ਅਨਮੋਲ ਦਾ ਰਹਿ ਗਿਆ।
ਅੱਛਾ।
ਇੱਕ ਰਹਿ ਗਿਆ ਜਿਹਨੇ ਉਹ ਬੇਅੰਤ ਦਾ ਇੰਦਰਾ ਗਾਂਧੀ ਮਾਰੀ ਹੈ, ਸਰਬਜੀਤ ਹੈ ਨਾ, ਜਾਂ ਉਹ ਦੋਨਾਂ ਦਾ ਮੁਕਾਬਲਾ ਇਸ ਮੌਕੇ, ਹੋਰ ਪਾਰਟੀਆਂ ਸਾਰੀਆਂ ਪਿੱਛੇ ਹੈ।
ਅੱਛਾ।
ਬਸ ਤੁਹਾਡੇ ਸਾਹਮਣੇ ਰਿਜ਼ਲਟ ਆ ਜੂ, ਇਹਨਾਂ 'ਚ ਜਿੱਤੂ ਕੋਈ 10 ਤੇ ਜਿੱਤੇ ਚਾਹੇ 20,000 ਤੇ ਜਿੱਤੇ ਬੰਦਾ।
ਅੱਛਾ।
ਹੋਰ ਸਭ ਸਾਰੇ ਪਿੱਛੇ ਜਮਾਂ।
ਅਕਾਲੀ ਦਲ ਕਾਂਗਰਸ ਪਿੱਛੇ ਅੱਛਾ, ਤੇ ਅਕਾਲੀ ਦਲ ਸੁਖਬੀਰ ਸਿੰਘ ਬਾਦਲ ਕਹਿੰਦੇ ਹੁਣ ਅਸੀਂ ਕੰਮ ਕਰਨਾ ਪੰਜਾਬ ਦੇ ਲਈ, ਉਹ ਚੋਣ ਮਨੋਰਥ ਪੱਤਰ ਜਾਰੀ ਕਰਿਆ।
ਹੁਣ ਤਾਂ ਸਾਰਾ ਕੁਝ ਕਰਨਗੇ ਯਾਰ, ਜਿਹਨੂੰ ਪਹਿਲਾਂ 35 ਸਾਲ ਕਰਕੇ ਜਿਹੜੀ ਕਸਰ ਰਹਿੰਦੀ ਹੁਣ ਹੋਰ ਕੱਢ ਦੇਣਗੇ ਪੂਰੀ। ਉਹ ਪਹਿਲਾਂ ਤਾਂ ਹੋਈ ਨਹੀਂ, 70 ਸਾਲ ਹੋ ਗਏ ਇਹਨਾਂ ਤੋਂ।
ਸਦੀਕ ਸਾਹਿਬ ਨੇ ਕੰਮ ਕਿੰਨੇ ਕੀਤੇ?
ਸਦੀਕ ਸਾਹਿਬ ਤਾਂ ਗੇੜੇ ਨਹੀਂ ਮਾਰੇ ਸਾਡੇ ਤਾਂ।
ਮੋਢਾ ਦੁਖਦਾ ਜੀ ਕਹਿੰਦੇ।
ਉਹਦਾ ਮੋਢਾ ਤਾਂ ਉੱਥੇ ਜਾ ਕੇ ਵੀ ਪੈ ਸੌਂ ਜਾਂਦਾ, ਲੋਕ ਸਭਾ ਜਾ ਕੇ ਵੀ ਸੌਂ ਜਾਂਦਾ ਉਹ।
ਉਹਦਾ ਕੰਮ ਕੁੰਮ ਕਰਕੇ ਤੁਹਾਡੇ ਏਰੀਏ ਥੱਕ ਜਾਂਦਾ ਨਾ।
ਉਹਦਾ ਇਕੱਲਾ ਕਰਾ ਕਰਕੇ ਮਸ਼ਹੂਰ ਹੈ ਯਾਰ ਵੀ ਸਦੀਕ ਆ ਗਿਆ, ਸਦੀਕ ਆ ਗਿਆ।
ਕਰਮਜੀਤ ਅਨਮੋਲ ਵੀ ਕਹਿੰਦਾ ਫਿਲਮਾਂ ਬਣਾਉਂਗਾ ਮੈਂ ਤਾਂ।
ਫਿਲਮਾਂ ਤਾਂ ਬਣਾਊਗਾ, ਫਰਕ ਤਾਂ ਹੈਗਾ, ਮੁੰਡਾ ਖੁੰਡਾ ਬੋਲਦਾ ਚੱਲਦਾ ਤਾਂ ਵਧੀਆ ਇਹ।
ਬੋਲ ਚੱਲ ਨਹੀਂ, ਕੰਮ ਵੀ ਹੋਣਾ ਚਾਹੀਦਾ ਨਾ।
ਕੰਮ ਇਹ ਕਹਿੰਦਾ ਵੀ ਪਹਿਲਾਂ ਆਧਾਰ ਤੇ ਕੰਮ ਹੀ ਕਰੂੰ ਮੈਂ।
ਅੱਛਾ।
ਹਾਂ।
ਕੀ ਲੱਗਦਾ ਐਤਕੀ ਮਾਹੌਲ?
ਮਾਹੌਲ ਤਾਂ ਖਾਲਸੇ ਨੂੰ ਵੋਟ ਪਾਵਾਂਗੇ, ਸਰਬਜੀਤ ਨੂੰ ਜੀ।
ਅੱਛਾ।
ਹਾਂ।
ਕਿਵੇਂ?
ਹੈਂ, ਹੁਣ ਕੁਰਬਾਨੀ ਕਰੀਏ ਸਿੱਖਾਂ ਦੀ ਖਾਤਰ, ਅਕਾਲ ਤਖਤ ਢਾਇਆ, ਸਿੱਖਾਂ ਦੀ ਪੱਗ ਨੂੰ ਚੱਕਿਆ। ਹੈਂ।
ਤੇ ਆਮ ਆਦਮੀ ਪਾਰਟੀ ਵਾਲੇ ਵੀ ਕਹਿੰਦੇ ਕੰਮ ਬਹੁਤ ਕਰਿਆ ਸੀ।
ਕੰਮ ਕਰੇ, ਇੱਕ ਵਾਰੀ ਮੌਕਾ ਉਹਨੂੰ ਦੇਵਾਂਗੇ ਜੀ।
ਅੱਛਾ।
ਹਾਂ, ਬਾਕੀ ਬਾਅਦ ਚ ਦੇਖਾਂਗੇ।
ਬਾਕੀ ਬਾਅਦ ਚ ਦੇਖਾਂਗੇ। ਤੇ ਅਕਾਲੀ ਦਲ ਵਾਲੇ ਵੀ ਬਹੁਤ ਕਹਿੰਦੇ ਸੀ ਕੰਮ ਕਰੇ ਆ।
ਕਰੇ ਹੋਣਗੇ, ਚਲੋ ਆਪਦੇ ਇੱਕ ਵਾਰੀ ਸਾਡਾ ਤਾਂ ਫਰਜ਼ ਹੈ ਜੀ ਉਹਨੂੰ ਮੌਕਾ ਦੇਣ ਦਾ।
ਪਹਿਲਾਂ ਤੁਸੀਂ ਜਾਣਦੇ ਸੀ ਭਾਈ ਸਰਬਜੀਤ ਸਿੰਘ ਨੂੰ ਕਿ ਨਹੀਂ?
ਨਹੀਂ, ਪਹਿਲਾਂ ਨਹੀਂ ਜਾਣਦੇ ਸੀ।
ਜਦੋਂ ਹੁਣ ਆਏ ਆ ਫਿਰ
ਹੁਣ ਹੁਣੀ ਹੁਣੀ ਜਾਣ ਪਛਾਣ ਹੋਈ ਹੈ ਜੀ।
ਪਿੰਡ ਆਏ ਸੀਗੇ?
ਪਿੰਡ ਆਏ ਸੀ, ਹਾਂ।
ਕੀ ਮਾਹੌਲ ਰਿਹਾ?
ਠੀਕ ਰਿਹਾ ਪਿੰਡ। ਆ ਹੁਣ ਗੇੜਾ ਦੇਣਾ ਉੱਥੇ ਗਾਂਹ ਤੁਹਾਨੂੰ ਮਿਲ ਜਾਣਗੇ ਬੰਦੇ ਇਕੱਠੇ ਹੋਈ ਜਾਂਦੇ।
ਅੱਛਾ।
ਹਾਂ ਹਾਂ।
ਅਸੀਂ ਤਾਂ ਇਹ ਖਾਲਸੇ ਨੂੰ ਪਾਵਾਂਗੇ, ਸਰਬਜੀਤ ਸਿੰਘ।
ਸਾਰੇ ਤੁਸੀਂ ਇਹ ਕਹੇ ਕਦੇ ਰਹਿਤ ਨਹੀਂ ਕਰ ਲਈ ਸਾਰੇ ਪਿੰਡ ਵਾਲਿਆਂ ਨੇ?
ਰਹਿ ਕਾਹਦੀ ਹੈ ਜੀ, ਰਹਿ ਤਾਂ ਹੁਣ ਤੁਸੀਂ ਮੈਨੂੰ ਐਂ ਦੇਖੋ, ਸਾਰਿਆਂ ਨੂੰ ਆਪਾਂ ਪਾਪਾ ਦੇਖ ਲਈਆਂ। ਹੁਣ 50 55 ਸਾਲ ਦੀ ਉਮਰ ਹੋਈ ਵੀ ਹੈ, ਸਾਰਿਆਂ ਨੂੰ ਪਾਪਾ ਦੇਖ ਲਈ, ਕੀ ਕਰਦੇ ਕੁਛ। ਕਿਸਾਨੀ ਅੰਦੋਲਨ ਚ ਦੇਖੋ, ਬੀਜੇਪੀ ਦਾ ਇਹਨਾਂ ਨੇ ਇੱਥੇ ਲਾਇਆ ਪਿਆ ਹੰਸਰਾਜ ਦਾ, ਜਿਹੜੇ ਆਪਾਂ ਡਾਂਗਾ ਮਾਰ ਦੇਣ ਵੀ ਆਪਾਂ ਉਹਨਾਂ ਨੂੰ ਵੋਟ ਪਾਵਾਂਗੇ।
ਕਾਂਗਰਸ ਵਾਲੇ ਕਹਿੰਦੇ ਬਹੁਤ ਕੰਮ ਕਰਿਆ ਸੀ।
ਕਹਿਣ ਨੂੰ ਕੀ ਹੈ, ਤਾਲੂ ਇਹਨਾਂ ਜੀਭ ਹੀ ਮਾਰ ਦੇਣੀ।
ਇਹਦਾ ਅਕਾਲੀ ਦਲ ਬਾਦਲ ਵੀ ਕਹਿੰਦਾ ਵੀ ਬਹੁਤ ਅਸੀਂ ਮੋਟਰਾਂ ਲਵਾਈਆਂ, ਕਿਸਾਨਾਂ ਦਾ ਫਾਇਦਾ ਕੀਤਾ, ਏਮਜ ਲਿਆਂਦਾ, ਹੋਰ ਕੀਤਾ।
ਬਸ ਯਾਰ ਠੀਕ ਆ, ਆਪੋ ਆਪਣੀ ਜਗ੍ਹਾ ਕੁਛ ਕੋਈ ਕਹੀ ਜਾਵੇ ਨਾ, ਆਪਾਂ ਕਿਸੇ ਦੀ ਸੋਚ ਥੋੜੀ।
ਮਨ ਕਿਵੇਂ ਬਦਲਿਆ ਐਤਕੀ? ਅਸੀਂ ਕਈ ਪਿੰਡਾਂ ਦੇ ਨਿੌਰ ਵੀ ਗਏ, ਕੋਠਾ ਗੁਰੂ ਵੀ ਗਏ ਤੇ ਜੈਤੋ ਵਾਲੇ ਪਾਸੇ ਵੀ ਗਏ, ਸਾਰੇ ਭਾਈ ਸਾਹਿਬ ਦੇ ਹੱਕ 'ਚ। ਬਦਲਿਆ ਕਿਵੇਂ ਮਾਹੌਲ?
ਯਾਰ ਹੁਣ ਆਪਾਂ ਹਰ ਇੱਕ ਬੰਦਾ ਪੜ੍ਹਿਆ ਲਿਖਿਆ ਨਾ, ਸੋਚਦਾ ਹਨਾ, ਤੇ ਲੈ ਵੀ ਯਾਰ ਆਪਾਂ ਤਾਂ ਖਾਲਸੇ ਨੂੰ ਹੀ ਵੋਟ ਪਾ ਕੇ ਰਾਜੀ ਹਾਂ, ਖੁਸ਼ ਹਾਂ ਅਸੀਂ ਉਹਦੇ ਤੇ।
ਕੀ ਚੀਜ਼ ਵਧੀਆ ਲੱਗਦੀ ਉਹਨਾਂ ਦੀ?
ਯਾਰ ਕੁਛ ਨਹੀਂ, ਆਪਾਂ ਉਹਨੂੰ ਮਿਲੇ ਨਹੀਂ ਵਿਚਾਰੇ ਨੂੰ ਹਨਾ।
ਠੀਕ ਹੈ।
ਆਪਾਂ ਉਹਨਾਂ ਦੇ ਵਿਚਾਰ ਵਟਾਂਦਰਾ ਨਹੀਂ ਸੁਣੇ ਤੇ ਬਸ ਸਾਨੂੰ ਤਾਂ ਇਹੀ ਚੀਜ਼ ਵਧੀਆ ਲੱਗਦੀ ਲੈ ਵੀ ਯਾਰ ਆਪਣੇ ਇੰਦਰਾ ਨੇ ਉਦੋਂ ਕੀ ਕੀਤਾ ਸੀ। ਠੀਕ ਹੈ ਕਿ ਨਹੀਂ, ਉਹਨਾਂ ਦੀ ਅੰਸ ਬਣਸ ਆ, ਇਹੀ ਦੇਖ ਕੇ ਕਹਿੰਦੇ ਨੇ ਵੀ ਚਲੋ ਯਾਰ ਵੋਟ ਖਾਲਸੇ ਨੂੰ ਪਾਈਏ।
ਭਾਈ ਸਰਬਜੀਤ ਸਿੰਘ ਦਾ ਕਿਵੇਂ ਮਾਹੌਲ ਇੱਧਰ?
ਬਾਬੇ ਠੀਕ ਹੈ ਜੀ, ਸਿੱਖ ਪੰਥ ਨੂੰ ਵਧੀਆ ਹੈਗਾ। ਜਿਹੜੇ ਸਿੱਖ ਆ ਉਹ ਤਾਂ ਫਿਰ ਉਹਨੂੰ ਹੀ ਪਾਉਣਗੇ ਵੋਟ। ਹਾਂ, ਦੰਗੇ ਦੇ ਹਿਸਾਬ ਨਾਲ, ਜਿਵੇਂ 84 ਚ ਦੰਗਾ ਹੋਇਆ ਐਂ ਕਰਕੇ ਵੋਟ ਹੈਗੀ ਆ ਉਹਦੀ ਵੀ।
ਭਾਈ ਸਰਬਜੀਤ ਸਿੰਘ ਖੜਾ ਹੋਇਆ, ਬੇਅੰਤ ਸਿੰਘ ਦਾ ਮੁੰਡਾ।
ਠੀਕ ਹੈ।
ਜਿਹਨੇ ਉਹ ਇੰਦਰਾ ਗਾਂਧੀ ਮਾਰੀ ਸੀ, ਸ਼ਹੀਦ ਪਰਿਵਾਰ ਆ ਕਹਿੰਦੇ।
ਚਲੋ ਠੀਕ ਆ, ਉਹਨੇ ਵੀ ਕੁਰਬਾਨੀ ਕਰੀ ਹੈ, ਪਰ ਅਸੀਂ ਪਹਿਲਾਂ ਦੇ ਅਕਾਲੀ ਦਲ ਨੂੰ ਵੋਟ ਪਾਉਂਦੇ ਹਾਂ।
ਅੱਛਾ, ਤੇ ਬਾਦਲ ਸਾਹਿਬ ਵਧੀਆ ਲੱਗਦੇ ਆ?
ਹੈਂ?
ਬਾਦਲ ਸਾਹਿਬ ਵਧੀਆ ਲੱਗਦੇ ਆ?
ਹਾਂ ਹਾਂ।
ਫਰੀਦਕੋਟ ਤੋਂ ਯਾਰ ਬਈ ਸਰਬਜੀਤ ਲੱਗਦਾ ਜੀ।
ਭਾਈ ਸਰਬਜੀਤ ਸਿੰਘ ਖਾਲਸਾ।
ਹਾਂਜੀ।
ਅੱਛਾ, ਕਿਵੇਂ?
ਬਸ ਉਹਦਾ ਜ਼ਿਆਦਾ ਰੁਝਾਨ ਆ।
ਅੱਛਾ, ਇਹ ਮਤਲਬ ਥੋੜੇ ਦਿਨਾਂ ਦਾ ਰੁਝਾਨ ਜਿਹਾ ਬਣਿਆ ਨਾ।
ਹਾਂ, ਥੋੜੇ ਦਿਨ ਦੀ ਇੱਕੋ ਦਮ ਹੀ ਬਣ ਗਿਆ।
ਕਦੋਂ ਬਣ ਗਿਆ? ਪਹਿਲਾਂ ਜਦੋਂ ਅਸੀਂ ਗੱਲ ਕਰਦੇ ਸੀ, ਪਹਿਲਾਂ ਤਾਂ ਮੇਨ ਇਹ ਦੋ ਤਿੰਨ ਪਾਰਟੀਆਂ ਦੀ ਗੱਲ ਹੁੰਦੀ ਸੀਗੀ।
ਹਾਂ, ਐਤਕੀ ਉਹਦੀ ਵੱਧ ਆ ਜੀ।
ਉਹਦੀ ਹੈ।
ਹਾਂ।
ਕਰਮਜੀਤ ਅਨਮੋਲ ਦਾ ਕਿਵੇਂ?
ਕਰਮਜੀਤ ਇਹ ਤੋਂ ਬਾਅਦ ਚ ਕਰਮਜੀਤ ਅਨਮੋਲ ਆ, ਇਹਨਾਂ ਦੋਨਾਂ ਦੋਨਾਂ ਦੀ ਆ।
ਦੋ ਨੰਬਰ ਤੇ। ਅਕਾਲੀ ਦਲ ਵਾਲੇ?
ਅਕਾਲੀ ਦਲ ਵਾਲੇ ਤਾਂ ਥੱਲੇ ਆ।
ਅੱਛਾ।
ਫਰੀਦਕੋਟ ਤੋਂ ਸਰਬਜੀਤ ਜੀ ਖਾਲਸਾ।
ਕਾਰਨ?
ਕਾਰਨ ਕਿ ਇਹਨਾਂ ਲੋਕਾਂ ਨੇ ਇਹ ਸਰਕਾਰ ਦੇਖ ਲਈ ਤੇ ਪਹਿਲਾਂ ਵਾਲੀਆਂ ਵੀ ਦੇਖ ਲਈਆਂ, ਬੇਅਦਬੀ ਦੇ ਮੁੱਦੇ ਦੇਖ ਲਓ ਕੀ ਕੁਛ ਹੋਇਆ। ਇਹਨਾਂ ਨੇ ਸਹੁੰ ਖਾਧੀ ਸੀ ਵੀ ਅਸੀਂ 24 ਘੰਟਾ ਜੋ ਕਰਾਂਗੇ, ਕੀ ਕਰਤਾ ਇਹਨਾਂ ਨੇ? ਕੁਝ ਨਹੀਂ ਕੀਤਾ।
ਨਹੀਂ, ਅਕਾਲੀ ਦਲ ਤਾਂ ਕਹਿੰਦਾ ਰਿਹਾ ਵੀ ਸਹੂਲਤਾਂ ਬਹੁਤ ਦਿੱਤੀਆਂ ਕਿਸਾਨਾਂ ਨੂੰ, ਮੋਟਰਾਂ ਦਿੱਤੀਆਂ, ਆਹ ਦਿੱਤਾ, ਕਿੰਨੀਆਂ ਚੀਜ਼ਾਂ ਗਿਣਾਉਂਦੇ ਆ ਉਹ।
ਜੇ ਸਹੂਲਤਾਂ ਸਰਕਾਰਾਂ ਦਿੰਦੀਆਂ ਹੀ ਹੁੰਦੀਆਂ ਜੀ, ਦਿੱਤੀਆਂ ਕੋਈ ਥਾਂ ਤਾਂ ਨਹੀਂ ਕੀਤਾ, ਲੋਕਾਂ ਨੇ ਵੋਟਾਂ ਹੀ ਪਾਈਆਂ।
ਟੈਕਸ ਵੀ ਲੋਕਾਂ ਦਾ ਪੈਸਾ ਹੀ ਹੁੰਦਾ ਟੈਕਸ।
ਸਭ ਕੁਝ ਲੋਕਾਂ ਦਾ ਬਈ, ਤੜਕੇ ਚਾਹ ਸਿੱਖਾਂ ਵਾਲੀ ਡੱਬੀ ਤੋਂ ਲੈ ਕੇ ਦੇਖ ਲਾ, ਕੁੱਲ ਟੈਕਸ ਦਿੰਦੇ ਆ। ਇਹ ਲੋਕਾਂ ਦਾ ਪੈਸਾ, ਇਹ ਸਰ ਜੇ ਕੰਮ ਕਰਦਾ ਕੋਈ ਥਾਣ ਤਾਂ ਨਹੀਂ ਹੈਗਾ ਇਹ। ਹੁਣ ਇਹਨਾਂ ਨੇ ਮੁੱਦੇ ਤੇ ਵੀ ਅਸੀਂ ਬੇਅਦਬੀ ਵਾਲਿਆਂ ਨੂੰ ਅੰਦਰ ਕਰਾਂਗੇ, ਕੀ ਕਰਤਾ ਇਹਨਾਂ ਨੇ?
ਝਾੜੂ ਵਾਲਿਆਂ ਨੇ?
ਝਾੜੂ ਵਾਲਿਆਂ ਨੇ ਕੁਝ ਨਹੀਂ ਕੀਤਾ।
ਭਾਈ ਸਰਬਜੀਤ ਸਿੰਘ ਖਾਲਸਾ ਜੋ ਬੇਅੰਤ ਸਿੰਘ ਦੇ ਸੁਪੁੱਤਰ ਆ, ਉਹ ਵੀ ਇਲੈਕਸ਼ਨ ਲੜ ਰਹੇ ਆ।
ਹਾਂਜੀ ਹਾਂਜੀ।
ਕਿਵੇਂ ਲੱਗਦਾ?
ਅਮੀਰ ਤਾਂ ਉਹਨਾਂ ਦੀ ਵੀ ਹੈਗੇ ਸਾਡੇ ਪਿੰਡ ਦੇ ਵਿੱਚੋਂ ਕਾਫੀ ਹੈ।
ਜੇ ਹੁਣ ਕਲਾਕਾਰਾਂ ਵਾਲੀ ਗੱਲ ਚੱਲਦੀ ਹੈ ਵੀ ਪਹਿਲਾਂ ਸਦੀਕ ਸਾਹਿਬ, ਹੁਣ ਕਰਮਜੀਤ ਅਨਮੋਲ ਹੈ ਜਾਂ ਹੰਸਰਾਜ ਹੈ, ਵੀ ਇਹ ਬਾਅਦ ਚ ਆਉਂਦੇ ਨਹੀਂ, ਜਿੱਤ ਕੇ ਫਿਲਮਾਂ ਬਣਾਉਣ ਲੱਗ ਗਏ, ਗਾਣੇ ਗਾਉਣ ਲੱਗ ਗਏ, ਇਹ ਕਿਵੇਂ ਲੱਗਦਾ?
ਕੀ ਕਹਿ ਸਕਦੇ ਜੀ, ਹਜੇ ਦੁਨੀਆ ਦਾ ਕੋਈ ਪਤਾ ਨਹੀਂ ਲੱਗਦਾ ਕਿੱਧਰ ਕੀ ਹੈ ਕਿਵੇਂ ਹੈ। ਖੜੇ ਤਾਂ ਆਪੋ ਆਪਣੇ ਉਮੀਦਵਾਰ ਕਰੇ ਸਾਰਿਆਂ ਨੇ।
ਅੱਛਾ।
ਹਾਂਜੀ।
ਤੇ ਅਕਾਲੀ ਦਲ ਦਾ ਕਿਵੇਂ ਲੱਗਦਾ?
ਅਕਾਲੀ ਦਲ ਦਾ ਵੀ ਹੈ ਜੀ, ਸਾਡੇ ਤਾਂ ਕਾਫੀ ਜ਼ੋਰ ਹੈ।
ਤੇ ਕਾਂਗਰਸ ਦਾ?
ਕਾਂਗਰਸ ਦਾ ਘੱਟ ਹੈ ਜੀ।
ਘੱਟ ਹੈ।
ਹਾਂਜੀ।
ਬਹੁਤ ਵੋਟਾਂ ਤੇ ਜਿੱਤੂਗਾ ਖਾਲਸਾ ਉਹ।
ਨਹੀਂ, ਤੁਸੀਂ ਜਾਣਦੇ ਸੀ ਪਹਿਲਾਂ?
ਹਾਂ ਉਹ।
ਅੱਛਾ।
ਜਿੱਦ ਮਾਰੀ ਆ ਉਹਨੇ ਜਿੰਦਰਾ ਮਾਰੀ ਆ, ਉੱਥੇ ਸੀ ਉਹ, ਦਿੱਲੀ ਸੀ।
ਤੁਸੀਂ ਦਿੱਲੀ ਸੀਗੇ?
ਹਾਂ।
ਅੱਛਾ।
ਬਸ ਮੈਂ ਖੜ ਕੇ ਸੀ, ਮੈਂ ਉਹਦਾ ਇੰਨੇ ਇੰਨੇ ਲੱਗ ਚਰਕੜਾ।
ਅੱਛਾ, ਤੇ ਉਦੋਂ ਤਾਂ ਜਾਣਦੇ, ਇਹਦਾ ਛੋਟਾ ਸੀ ਉਦੋਂ ਦਾ ਸਰਬਜੀਤ ਸਿੰਘ ਨਾ।
ਇਹਦਾ ਪਿਓ ਸੀ ਸਾਡੇ ਨਾਲ ਦਾ, ਕਿਹਦਾ ਪਿਓ ਮਾਰ ਕੇ ਹਟਿਆ ਜਿਹੜਾ।
ਤੁਸੀਂ ਪੁਲਿਸ ਸੀਗੇ? ਤੁਸੀਂ ਕਾਹਦੇ ਚ ਸੀ?
ਮੈਂ ਟਰੱਕਾਂ ਤੇ ਸੀ।
ਅੱਛਾ, ਟਰੱਕ ਚਲਾਉਂਦੇ ਸੀ। ਅੱਛਾ, ਤੇ ਕੀ ਮਾਹੌਲ ਆ ਫਿਰ ਭਾਈ ਸਰਬਜੀਤ ਸਿੰਘ ਖਾਲਸਾ ਇੱਧਰੋਂ?
ਪੂਰਾ ਹੀ ਵਧੀਆ।
ਨੌਕਰੀਆਂ ਦੇ ਦਿੱਤੀਆਂ ਕਹਿੰਦੇ ਹੈ ਬਾਬਾ?
ਹਾਂ।
ਕਹਿੰਦੇ ਨੌਕਰੀਆਂ ਦੇ ਦਿੱਤੀਆਂ ਸੀ।
ਨੌਕਰੀਆਂ ਕਿਹੜਾ ਕੰਜਰ ਨੂੰ ਦਿੱਤਾ ਨੌਕਰਾ? ਅਸੀਂ ਤਾਂ ਕਹਿੰਦੇ ਨਹੀਂ ਕਿਸੇ ਨੂੰ ਦਿੱਤੀ ਹੈ। ਤੇ ਕੋਈ ਨਹੀਂ ਲੱਗਾ ਸਾਡੇ ਨੂੰ ਜਾ ਕੇ ਕੋਈ ਇੱਕ ਬੰਦਾ ਜਾਂ ਬੁੜੀ ਕੋਈ ਦੱਸਣ, ਪ੍ਰਾਈਵੇਟ ਜੇ ਕੇ ਬਾਣੀਆਂ ਜੇ ਲੱਗਿਆ ਉਹ ਤਾਂ ਮੇਰੇ ਵਰਗਾ ਲੱਗੋ, ਦਿਹਾੜੀ ਤੇ ਕਰੂਗਾ ਹੀ।
ਮਾਹੌਲ ਕਿਵੇਂ ਆ ਫਰੀਦਕੋਟ ਦਾ?
ਫਰੀਦਕੋਟ ਦਾ ਮਾਹੌਲ ਤਾਂ ਵਾਹਵਾ ਜੀ ਆ ਬਸ।
ਕਿਵੇਂ?
ਨਾਲ ਹੀ ਆ ਬਸ, ਕੋਈ ਪਤਾ ਨਹੀਂ ਇੱਥੇ ਕਿਹੜੇ ਦਾ ਪੜਾਕਾ ਪੈਣਾ।
ਭਾਈ ਸਰਬਜੀਤ ਸਿੰਘ ਦਾ ਕਿਵੇਂ ਲੱਗਦਾ?
ਇਹਦਾ ਠੀਕ ਆ ਮਾਹੌਲ, ਇਹਦਾ ਫਰਕ ਆ।
ਫਰਕ ਹੈ। ਪਹਿਲਾਂ ਜਾਣਦੇ ਸੀ ਤੁਸੀਂ ਇਹਨੂੰ?
ਪਹਿਲਾਂ ਤਾਂ ਕਰਨ ਨੂੰ ਜਾਣਦੇ ਸੀ ਬਸ, ਜਦੋਂ ਜਦੋਂ ਅਟੈਕ ਹੋਇਆ ਉਦੋਂ ਹੀ ਸਿੱਖਣ ਲੱਗੇ ਸੀ। ਉਦੋਂ ਦੱਸ ਸੁਣ ਲੈਂਦੇ ਵੀ ਉਦੋਂ 4 ਕੁ ਸਾਲਾਂ ਦਾ ਸੀ, 5 ਸਾਲਾਂ ਦਾ ਸੀ, ਐਂ ਸੁਣ ਲਈਦਾ। ਐਂ ਗੱਲਾਂ ਸੁਣ ਲਈਦੀਆਂ ਹੋਰ।
ਤੇ ਹੋਰ ਪਾਰਟੀਆਂ ਦੇ ਉਮੀਦਵਾਰ ਆਏ ਆ?
ਬਸ ਆਉਂਦੇ ਜਾਂਦੇ ਮਾੜੇ ਮੋਟੇ ਰਹਿੰਦੀ ਆ। ਹਰੇਕ ਨੂੰ ਪੁੱਛ ਲੈਂਦੇ ਕੋਈ, ਬਸ ਮੁੜ ਜਾਂਦੇ ਆ ਕੇ।
ਭਾਈ ਸਰਬਜੀਤ ਸਿੰਘ ਖਾਲਸਾ ਖੜੇ ਹੋਏ ਨੇ।
ਹਾਂ।
ਉਹਨਾਂ ਦਾ ਕਿਵੇਂ ਮਾਹੌਲ ਆ?
ਨਹੀਂ, ਬਹੁਤ ਵਧੀਆ।
ਆਏ ਵੇ ਆ ਬੰਦੇ।
ਆਏ ਸੀਗੇ?
ਹਾਂ, ਆਏ ਸੀਗੇ ਉਹ। ਹਾਂ, ਸਾਰੇ ਬੰਦੇ ਹਾਂ ਪੂਰੇ ਹੱਕ 'ਚ ਹੈ। ਫਿਰ ਕਹਾਂ ਤੋਂ ਕਿਸਮਤ ਕਰਦੀ ਹੈ, ਪਰ ਉਹ ਕਹਿੰਦੇ ਜ਼ਰੂਰ ਵੀ ਹਾਂ ਮਤਲਬ ਬਸ ਹੋ ਗਿਆ।
ਤੇ ਵੀ ਸਰਬਜੀਤ ਸਿੰਘ ਖਾਲਸਾ ਆਏ ਸੀਗੇ।
ਹਾਂ, ਇਹ ਉਹ ਆਏ ਸੀਗੇ।
ਤੇ ਕੀ ਲੱਗਦਾ ਫਿਰ ਐਤਕੀ?
ਤੇ ਸਾਨੂੰ ਤਾਂ ਐਂ ਲੱਗਦਾ ਵੀ ਉਹੀ ਫੇਰ ਜਿੱਤੂਗਾ।
ਕਿਹੜਾ?
ਆਮ ਵਾਲਾ ਤੇ ਮੋਦੀ, ਇਹਨਾਂ ਦੋਨਾਂ ਦਾ ਹੀ ਆ, ਹੋਰ ਤਾਂ ਕਿਸੇ ਦਾ ਹੈ ਹੀ ਨਹੀਂ ਇੱਥੇ ਮਹਾਰਾ।
ਅੱਛਾ। ਤੇ ਨਵੀਂ ਸਰਕਾਰ ਦੇ ਕੰਮ ਵਧੀਆ ਹੈਗੇ?
ਇਹਨੇ ਸਿੱਖ ਨੂੰ ਕਿਸੇ ਨੂੰ ਦੁੱਖ ਤਾਂ ਨਹੀਂ ਦਿੱਤਾ।
ਹੈਂ?
ਦੁੱਖ ਤਾਂ ਨਹੀਂ ਦਿੱਤਾ।
ਭਾਈ ਸਰਬਜੀਤ ਸਿੰਘ ਖਾਲਸਾ ਵੀ ਲੜ ਰਹੇ ਚੋਣ, ਜਾਣਦੇ ਉਹਨਾਂ ਨੂੰ?
ਹਾਂ, ਜਾਣਦੇ ਆ।
ਅੱਛਾ, ਉਹਨਾਂ ਦਾ ਕਿਵੇਂ ਲੱਗਦਾ?
ਅਸੀਂ ਤਾਂ ਕਹਿੰਦੇ ਆਵੇ ਜਿੱਤੇ, ਅਸੀਂ ਤਾਂ ਕਹਿੰਦੇ ਆ ਵੀ ਜਿੱਤੇ ਵਿਚਾਰਾ। ਅਸੀਂ ਕਦੋਂ ਕਹਿੰਦੇ ਵੀ ਨਾ ਜਿੱਤੇ। ਗਾਨੀ ਦੇ ਕੇ ਵੋਟ ਪਾਵਾਂਗੇ, ਜ਼ਰੂਰ ਪਾਵਾਂਗੇ, ਅਕਾਲੀ ਪਾਰਟੀ ਨੂੰ ਪਾਵਾਂਗੇ ਭਰਾਵਾ।
ਅੱਛਾ।
ਅੱਗੇ ਵੀ ਪਾਉਂਦੇ ਸੀ ਤਾਂ ਅਕਾਲੀ ਪਾਰਟੀ ਨੂੰ।
ਨੌਕਰੀਆਂ ਦੇ ਦਿੱਤੀਆਂ ਕਹਿੰਦੇ ਜਵਾਕਾਂ ਨੂੰ ਅਸੀਂ।
ਕਿਹਨੇ?
ਝਾੜੂ ਵਾਲੇ ਕਹਿੰਦੇ।
ਕਿਹਨੂੰ ਦਿੱਤੀ ਹੈ ਨੌਕਰੀ?
40,000 ਬੋਰਡ ਲੱਗਿਆ ਮੁੱਖ ਮੰਤਰੀ ਸਾਹਿਬ ਦੇ ਸੜਕਾਂ ਤੇ।
ਸਾਡੇ ਤਾਂ ਮੇਰੀ ਗੱਲ ਸੁਣ ਲੈ, ਸਾਡੇ ਤਾਂ ਅਕਾਲੀਆਂ ਨੇ ਨੌਕਰੀ ਦਿੱਤੀ ਮੇਰੇ ਤਾਂ ਪੁੱਤ ਨੂੰ। ਝਾੜੂ ਨੇ ਕੀ ਕਰਤਾ? ਲੰਘ ਕੇ ਆਇਆ ਸੜਕ ਹੁਣ ਤੂੰ? ਤੂੰ ਵੇਖ ਕੇ ਆਇਆ ਸੜਕ ਦਾ ਹਾਲ? ਤੇ ਮੁੜ ਕੇ ਕੋਈ ਕਿਸੇ ਨੇ ਬਾਤ ਪੁੱਛਦਾ ਕੋਈ ਕਿਸੇ
ਤੁਹਾਡੇ ਪਿੰਡ ਦਾ ਮੁੱਖ ਮੰਤਰੀ ਸੀਗਾ ਕੈਪਟਨ ਅਮਰਿੰਦਰ ਸਿੰਘ, ਉਦੋਂ ਨਹੀਂ
ਉਹਨੇ ਤਾਂ ਬਥੇਰਾ ਕੁਛ ਕੀਤਾ ਫਿਰ ਕੈਪਟਨ ਨੇ ਤਾਂ ਸਾਡੇ ਨੇ।
ਅੱਛਾ।
ਵਾਧੂ ਕਰਕੇ ਗਿਆ।
ਐਤਕੀ ਤਾਂ ਖਬਰ ਲੱਗੀ ਤੁਹਾਡੀ, ਕਹਿੰਦੇ ਰੋਸਾ ਹੈਗਾ ਤੁਹਾਨੂੰ।
ਫਿਰ ਰੋਸਾ ਹੁੰਦਾ ਹੀ ਹੈਗਾ ਬਾਈ।
ਕਾਂਗਰਸ ਦਾ ਕਿਹੜਾ?
ਕਾਂਗਰਸੀ ਪਿੰਡ ਰਿਹਾ ਤਾਂ ਤੁਹਾਨੂੰ ਕੈਂਡੀਡੇਟ
ਕਿਹੜਾ ਉੱਠੇ ਆਪਣੇ ਕਾਂਗਰਸ ਦਾ ਕਿਹੜਾ ਉੱਠੇ ਆਪਣੇ? ਪਤਾ ਹੀ ਨਹੀਂ ਨਾ। ਨਹੀਂ ਆਇਆ, ਨਾ ਹੀ ਆਇਆ ਤੇ ਨਾ ਸਾਨੂੰ ਪਤਾ ਹੈ।
ਪਤਾ ਹੀ ਨਹੀਂ ਹੈ।
ਪਤਾ ਹੀ ਨਹੀਂ ਕਾਂਗਰਸ ਦਾ ਕਿਹੜਾ।
ਬੀਜੇਪੀ ਵਾਲਾ ਤਾਂ ਪਤਾ ਹੋਊ।
ਬੀਜੇਪੀ ਵਾਲਾ ਹੰਸ ਰਾਜਾ ਹੰਸ ਹੈ, ਉਹਦਾ ਵਿਰੋਧ ਕਰੀ ਜਾਂਦੇ ਥਾਂ ਉਹ ਤਾਂ ਕਹਿੰਦਾ ਮੈਨੂੰ ਮਾਰ ਹੀ ਦੇਣਾ ਸੀ, ਕਹਿੰਦਾ ਬਚ ਗਿਆ ਮੈਂ।
ਵਿਰੋਧ ਕਰਕੇ ਜ਼ਿਆਦਾ ਪਤਾ ਨਾ।
ਅੱਜ ਦਾ ਬਿਆਨ ਉਹ ਤਾਂ ਤੜਕੇ ਕੱਲ੍ਹ ਕਹਿੰਦੇ।
ਮਸ਼ਹੂਰ ਕਰਤਾ ਤੁਸੀਂ ਹੰਸ ਰਾਜਾ ਹੰਸ।
ਮਸ਼ਹੂਰ ਹੋ ਗਿਆ ਹਾਂ।
ਠੀਕ।
ਫਿਰ
ਕੋਈ ਪਾਰਟੀ ਨੇ ਸਭ ਲੋਕ ਛੱਡ ਕੇ ਸਭ ਵੋਟਾਂ ਇੱਧਰ ਪਾ ਰਹੇ, ਬੱਚਾ ਬੱਚੀ ਜਵਾਕ ਵੀ ਚੱਲ ਜਿਹਦੀ ਨਹੀਂ ਵੋਟ ਪਾਉਣੀ ਉਹਨਾਂ ਨੂੰ ਵੀ ਲੈ ਰਹੇ, ਉਹ ਵੀ ਕਹਿੰਦੇ ਘਰ ਘਰ ਜਾ ਕੇ ਵੀ ਸਰਬਜੀਤ ਨੂੰ ਜਿਤਾਓ।
ਯਾਰ ਸਾਡਾ ਤਾਂ ਖਿਆਲ ਇਹੀ, ਅਸੀਂ ਤਾਂ ਇਹੀ ਚਾਹੁੰਦੇ ਹਾਂ। ਇੱਥੇ ਛੱਪੜ ਤੇ ਖੁੰਡ ਚਰਚਾ ਹੁੰਦੀ ਆ, ਨਹੀਂ ਯਾਰ ਖਾਲਸੇ ਨੂੰ ਵੋਟ ਪਾਉਣੀ ਹੈ।
ਅੱਛਾ।
ਕਲੀਅਰ ਹੀ ਹੈ।
ਠੀਕ ਹੈ।
ਬਾਕੀ ਕੋਈ ਛਾਣ ਨਹੀਂ ਨਾ ਕਰ ਰਹੇ।
ਆਪਣਾ ਆਹ ਬੇਅੰਤ ਸਿੰਘ ਦਾ ਜੀ ਬੇਟਾ।
ਭਾਈ ਸਰਬਜੀਤ ਸਿੰਘ।
ਹਾਂਜੀ, ਭਾਈ ਸਰਬਜੀਤ ਸਿੰਘ ਖਾਲਸਾ।
ਠੀਕ ਹੈ। ਇਹ ਅੱਗੇ ਵੀ ਅਸੀਂ ਕਈ ਬੰਦਿਆਂ ਨੂੰ ਪੁੱਛਿਆ, ਕਿਵੇਂ ਬਦਲੀ ਹਵਾ, ਕਿਵੇਂ ਬਦਲੀ ਇਹ
ਹਵਾ? ਉਹਨਾਂ ਨੂੰ ਮਤਲਬ ਜੀ ਜਿਨ੍ਹਾਂ ਦੀ ਜਾਗਦੀ ਜ਼ਮੀਰ ਆ ਉਹ ਇਹਨਾਂ ਨੂੰ ਵੋਟਾਂ ਪਾਉਣਗੇ। ਠੀਕ ਹੈ, ਉਹਨਾਂ ਦੇ ਪਿਤਾ ਨੇ ਏਡੀ ਸ਼ਹੀਦੀ ਦਿੱਤੀ ਉਹਨਾਂ ਦੇ ਮਾਤਾ ਦੀ, ਤਾਂ ਕਰਕੇ ਉਹਨਾਂ ਦਾ ਦੇਣ ਨਹੀਂ ਦੇ ਸਕਦੇ। ਸਿੱਖਾਂ ਨੂੰ ਚਾਹੀਦੀ ਹੈ ਵੀ ਸਿੱਖਾਂ ਦਾ ਸਾਥ ਦੇਣ। ਹਾਂਜੀ।
ਦੂਜੀਆਂ ਪਾਰਟੀਆਂ ਦਾ ਕਿਵੇਂ ਲੱਗਦਾ?
ਦੂਜੀ ਪਾਰਟੀਆਂ ਦਾ ਜੀ ਆਪਦੇ ਥਾਈਆਂ, ਵੈਸੇ ਇਹਨਾਂ ਦਾ ਅੱਜ ਦੀ ਘੜੀ ਮਤਲਬ ਬਹੁਤ ਜ਼ਿਆਦਾ ਹੈ, ਮਤਲਬ ਸਾਡਾ ਸਾਰਾ ਪਿੰਡ ਹੀ ਇਹਨਾਂ ਦਾ ਬਹੁਤ ਪ੍ਰਚਾਰ ਕਰ ਰਿਹਾ।
ਅੱਛਾ, ਕਲਾਕਾਰਾਂ ਦਾ ਕਿਵੇਂ ਦੇਖਦੇ ਹੋ? ਪਹਿਲਾਂ ਸਦੀਕ ਸਾਹਿਬ ਆਏ ਕਲਾਕਾਰ, ਹੁਣ ਦੋ ਫੇਰ ਕਲਾਕਾਰ ਮੈਦਾਨ 'ਚ ਹੈ, ਉਹ ਫਿਲਮਾਂ ਬਣਾਉਣ ਵਗ ਜਾਂਦੇ ਜਾਂ ਉਹ ਕਹਿੰਦੇ ਵੀ ਅਸੀਂ ਗਾਣੇ ਗਾਉਣੇ ਆ, ਉਹਦਾ ਕਿਵੇਂ ਸਿਆਸਤ 'ਚ ਕਿਵੇਂ ਦੇਖਦੇ ਹੋ ਕਲਾਕਾਰਾਂ ਨੂੰ?
ਕਲਾਕਾਰਾਂ ਦਾ ਬਾਈ ਆਪਦੀਆਂ ਵੋਟਾਂ ਲੈ ਕੇ ਤੁਰਦੇ ਲੱਗਦੇ ਆ, ਠੀਕ ਹੈ, ਪੈਨਸ਼ਨ ਲੈ ਜਾਂਦੇ ਆ, ਜਿੰਨੇ ਬੈਨੀਫਿਟ ਮਿਲਦੇ ਆ ਗੌਰਮੈਂਟ ਤੋਂ ਉਨੇ ਉਹ ਲੈ ਲੈਂਦੇ ਆ। ਸਦੀਕ ਤਾਂ ਅਸੀਂ ਦੇਖੇ ਨਹੀਂ, ਦੋ ਵਾਰੀ ਐਮਪੀ ਰਹਿ ਗਿਆ ਇੱਥੇ, ਸਾਡੇ ਪਿੰਡ 'ਚ ਕਦੇ ਆਇਆ ਤਾਂ ਦੇਖਿਆ ਨਹੀਂ ਅਸੀਂ।
ਕੰਮ ਕਿੰਨੇ ਕੋਈ ਏਰੀਏ 'ਚ?
ਅਸੀਂ ਤਾਂ ਬਈ ਆਏ ਹੀ ਨਹੀਂ, ਸਾਡੇ ਕੰਮ ਕੀ ਹੋਣਗੇ।
ਭਾਈ ਸਰਬਜੀਤ ਸਿੰਘ ਨੂੰ ਪਹਿਲਾਂ ਜਾਣਦੇ ਸੀਗੇ?
ਪਹਿਲਾਂ ਨਾਮ ਤਾਂ ਸੁਣਿਆ ਹੀ ਸੀਗਾ, ਜਿਵੇਂ ਬੇਅੰਤ ਸਿੰਘ ਤੇ ਫਿਲਮ ਵੀ ਬਣੀ ਹੈਗੀ, ਬੇਅੰਤ ਸਿੰਘ ਦਾ ਕੌਣ ਨਹੀਂ ਨਾਮ ਜਾਣਦਾ। ਉਹਨਾਂ ਨੇ ਐਡੀ ਵੱਡੀ ਕੁਰਬਾਨੀ ਦਿੱਤੀ ਹੈ, ਜਿਨ੍ਹਾਂ ਨੇ ਅਕਾਲ ਤਖਤ ਤੇ ਹਮਲਾ ਕੀਤਾ, ਉਹਨਾਂ ਨੂੰ ਸੋਧਾ ਲਾਇਆ, ਤਾਂ ਕਰਕੇ ਉਹਨਾਂ ਦੇ ਬੇਟੇ ਨੂੰ ਜਾਣਦਾ ਤਾਂ ਹਰ ਕੋਈ ਸੀ, ਬਟ ਅੱਜ ਦੀ ਘੜੀ ਬਹੁਤ ਪ੍ਰਚਾਰ ਹੋ ਰਿਹਾ, ਜਿੱਤਣਗੇ ਜੀ ਉਹ।
ਫਰੀਦਕੋਟ ਲੋਕ ਸਭਾ ਹਲਕੇ ਦਾ।
ਫਰੀਦਕੋਟ ਤਾਂ ਬਾਈ ਆਪਣਾ ਸਰਬਜੀਤ ਸਿੰਘ ਬਾਈ ਭਾਈ ਸਾਹਿਬ।
ਅੱਛਾ।
ਹਾਂਜੀ।
ਤੇ ਦੂਜੀਆਂ ਸਰਕਾਰਾਂ ਵੀ ਕਹਿੰਦੇ ਬਹੁਤ ਕੰਮ ਕਰਿਆ ਸੀ।
ਕੰਮ ਕਿਹੜੇ ਕੀਤੇ, ਤੁਹਾਡੇ ਸਾਹਮਣੇ ਹੀ ਹੈ ਜੀ।
ਸਰਕਾਰ ਨੇ ਕੁਝ ਨਹੀਂ ਕਰਿਆ?
ਕੁਝ ਵੀ ਨਹੀਂ ਕੀਤਾ ਜੀ, ਸਾਹਮਣੇ ਹੀ ਹੈਗਾ ਤੁਹਾਡੇ। 2-2.5 ਸਾਲ ਹੋ ਗਏ, ਗੱਲਾਂ ਵਾਲੀ ਹੈ, ਚੁਟਕਲੇ ਸੁਣਾਉਣ ਵਾਲੀ ਹੈ ਜੀ। ਹੁਣ ਤਾਂ ਬਸ ਆਪਣੀ ਦੇਖਦੇ ਹਾਂ, ਕੋਈ ਪੰਥਕ ਬੰਦਾ ਚੁਣਦੇ ਹਾਂ ਐਤਕੀ ਵਾਰੀ।
ਅੱਛਾ।
ਹਾਂਜੀ।
ਤੇ ਅਕਾਲੀ ਦਲ ਵਾਲੇ ਵੀ ਕਹਿੰਦੇ ਸੀ ਪੰਥਕ ਹੈ।
ਹੈ ਤਾਂ ਸਾਰੀ ਪੰਥਕ, ਬਣਦੇ ਤਾਂ ਸਾਰੇ ਹੀ ਹੈ ਜੀ।
ਅੱਛਾ।
ਹਾਂ।
ਉਹ ਹੁਣ ਸੁਖਬੀਰ ਬਾਦਲ ਕਹਿੰਦੇ ਵੀ ਅਸੀਂ ਕੰਮ ਕਰਾਂਗੇ ਪੰਜਾਬ ਲਈ, ਪੰਥ ਲਈ।
ਨਹੀਂ, ਕਹਿੰਦੇ ਤਾਂ ਸਾਰੇ ਹੀ ਹੈ ਜੀ, ਹੁਣ ਦੇਖਦੇ ਹਾਂ। ਬਾਕੀ ਐਤਕੀ ਵਾਰੀ ਇੱਧਰੋਂ ਆਪਣੇ ਫਰੀਦਕੋਟ ਵਾਲੇ ਪਾਸਿਓਂ ਤਾਂ ਭਾਈ ਸਾਹਿਬ ਦੀ ਬੱਲੇ ਬੱਲੇ ਹੈ।
ਕਿਆ ਆਪਾਂ ਤਾਂ ਝਾੜੂ ਵਾਲੇ ਨੂੰ ਪਾਵਾਂਗੇ, ਪਹਿਲਾਂ ਵੀ ਉਸੇ ਨੂੰ ਪਾਈ ਸੀਗੀ। ਇਹ ਜਿੱਤਣਾ ਹਾਰਨਾ ਉਹਦੇ ਕਰਮਾਂ ਦੀ ਗੱਲ ਹੈ।
ਤੇ ਭਾਈ ਸਰਬਜੀਤ ਸਿੰਘ ਖੜੇ ਹੋਏ ਆ।
ਉਹ ਠੀਕ ਹੈ, ਆਪਾਂ ਤਾਂ ਜਿਹੜੇ ਨੂੰ ਪਹਿਲਾਂ ਵਾਕਫ ਉਸੇ ਦੀ ਆ।
ਅੱਛਾ, ਕੀ ਕੰਮ ਵਧੀਆ ਲੱਗਦੇ ਆ ਸਰਕਾਰ ਦੇ?
ਕੰਮ ਤਾਂ ਹਲੇ ਉਹਦੇ ਹੱਥ ਹੀ ਨਹੀਂ ਆਇਆ ਕੁਛ, ਉਹ ਕਰੇ ਕੀ।
ਹੁਣ ਮੁੱਖ ਮੰਤਰੀ ਹੈ ਬਾਪੂ।
ਆ ਮੁੱਖ ਮੰਤਰੀ ਤਾਂ ਹੈ, ਜਦੋਂ ਗਾਹਾਂ ਪੁੱਤ ਕੀ ਕਰੂਗਾ ਜਦੋਂ ਪਿਓ ਦੇ ਹੱਥ ਹੋਵੇ ਹੱਥ। ਹਲੇ ਉਹ ਰੋਕ ਲੱਗਦੀ ਆ ਉਸ ਚੀਜ਼ ਤੇ ਜਿਹੜੀ ਤੇ ਹੈ, ਉਹ ਉਸ ਪਾਰਟੀ ਤੇ ਰੋਕ ਲਾਉਂਦੇ।
ਅਕਾਲੀ ਦਲ ਵੀ ਕਹਿੰਦਾ ਸੀ ਬਹੁਤ ਕੰਮ ਕਰੇ ਆ।
ਅਕਾਲੀ ਦਲ ਬਾਦਲ ਨੇ ਤਾਂ ਬਹੁਤ ਵਧੀਆ ਕੀਤੇ ਸੀਗੇ, ਦੂਜਿਆਂ ਨੇ ਨਹੀਂ ਕੀਤੇ ਹੈ।
ਅੱਛਾ।
ਦੂਜੇ ਬਾਦਲ ਨੇ ਤਾਂ ਕੱਸੀ ਵੀ ਕਢਾਈ ਸੀਗੀ।
ਤੇ ਕਾਂਗਰਸ ਨੇ?
ਕਾਂਗਰਸ ਨੇ ਪਹਿਲੀ ਵਾਰ ਜਦੋਂ ਕਾਂਗੜਾ ਆਇਆ ਉਦੋਂ ਤਾਂ ਬਹੁਤ ਵਧੀਆ ਕੰਮ ਕੀਤੇ ਸੀ, ਮਗਰੋਂ ਤਾਂ ਆਪਦੇ ਹੀ ਕੀਤੇ ਹੈ, ਪਿੰਡ ਦਾ ਕੁਝ ਨਹੀਂ ਕੀਤਾ।
ਉਹ ਤਾਂ ਕਹਿੰਦੇ ਸੇਵਾ ਕਰਦੇ ਆ।
ਸੇਵਾ ਬਸ ਸੇਵਾ ਆਪਦੀ ਕੋਈ ਕਰਦਾ ਮਗਰੋਂ ਤਾਂ।
ਫਰੀਦਕੋਟ ਹਲਕੇ ਦਾ ਮਾਹੌਲ ਜੀ ਚੜ੍ਹਦੀ ਕਲਾ ਹੈ। ਸਰਬਜੀਤ ਖਾਲਸਾ 3 ਲੱਖ ਵੋਟ ਤੇ ਜਿੱਤ ਚੁੱਕਿਆ ਇਦੋਂ ਪਹਿਲਾਂ। ਦੂਜੀਆਂ ਪਾਰਟੀਆਂ ਦਾ ਬਸ ਇੱਕ ਫਸੀਆਂ ਹੀ ਤੁਰੀਆਂ ਫਿਰਦੀਆਂ ਵਿਚਾਰੀਆਂ, ਉਹਨਾਂ ਦਾ ਵੋਟ ਲੈਵਲ ਕੋਈ ਵੀ ਨਹੀਂ ਫਰੀਦਕੋਟ ਹਲਕੇ 'ਚ।
ਉਹ ਕਹਿੰਦੇ ਸੇਵਾ ਬਹੁਤ ਕਰੀ ਅਕਾਲੀ ਦਲ ਕਹਿੰਦਾ, ਕਾਂਗਰਸ ਵਾਲੇ।
ਹਾਂਜੀ, ਸੇਵਾ ਬਹੁਤ ਕਰੀ ਹੈ ਜੀ, ਅਸੀਂ ਬਿਲਕੁਲ ਸਹਿਮਤ ਹਾਂ।
ਸੇਵਾ ਬਹੁਤ ਕਰੀ।
ਉਹ ਸੇਵਾ ਦਾ ਉਹਨਾਂ ਨੂੰ ਫਲ ਨਹੀਂ ਮਿਲ ਰਿਹਾ, ਨਾ ਉਹਨਾਂ ਨੂੰ ਫਲ ਮਿਲੇ। ਇੱਕ ਵਿਚਾਰੇ ਫਸੇ ਜੇ ਤੁਰੇ ਫਿਰਦੇ ਆ ਤਾਂ ਤੋਂ, ਜਿਵੇਂ ਸੁਖਬੀਰ ਬਾਦਲ ਕਹਿ ਦਿੰਦਾ
ਵੀ ਲਾ ਲਓ ਗੇੜਾ ਹੈ।
ਹਾਂ ਬਸ ਲਾ ਲਓ ਗੇੜਾ ਜੀ।
ਤੇ ਝਾੜੂ ਵਾਲਿਆਂ ਦਾ ਕਿਵੇਂ ਲੱਗਦਾ?
ਕੋਈ ਨਹੀਂ ਜੀ ਇੱਥੇ, ਖਾਲਸਾ ਜੀ
ਇਹਨਾਂ ਦਾ ਵੀ ਹੈ ਹੀ ਨਹੀਂ।
ਹੈ
ਸਰਬਜੀਤ ਖਾਲਸਾ
ਕੱਲਾ ਹਾਂਜੀ, ਕੱਲਾ ਸਰਬਜੀਤ ਖਾਲਸਾ ਹੀ ਹੈ ਜੀ।
ਆਉਣੇ ਤੁਹਾਡੇ ਕੋਲ ਵੀ ਆਉਣੇ। ਹਾਂਜੀ
ਦੇਖੋ, ਅਸੀਂ ਤਾਂ ਤੁਹਾਨੂੰ ਸੱਚ ਹੀ ਦੱਸਿਆ ਤੇ ਸੱਚ ਹੀ ਅਸੀਂ ਬੋਲਣਾ। ਪਾਰਟੀਆਂ ਅੱਡੋ ਅੱਡੀ ਉੱਠਦੀਆਂ, ਜਿੱਤਾਂ ਹਾਰਾਂ ਬਣੀਆਂ ਆਈਆਂ। ਸਰਬਜੀਤ ਖਾਲਸਾ ਮੈਂ ਗਰੰਟੀ ਦਿੰਦਾ, ਮੈਂ ਅਕਾਲੀ ਦਲ ਨਾਲ ਵੀ ਰਿਹਾ 15-20 ਸਾਲ, ਮੈਂ ਕਾਂਗਰਸ ਨਾਲ ਵੀ ਰਿਹਾ ਜੀ। ਝਾੜੂ ਨੂੰ ਮੈਂ ਨਾ ਵੋਟ ਪਾਈ ਹੈ ਤੇ ਨਾ ਮੈਨੂੰ ਲੋੜ ਆ। ਸਰਬਜੀਤ ਖਾਲਸਾ ਮੈਂ ਵਾਅਦਾ ਕਰਦਾ 3.25 ਲੱਖ ਵੋਟ ਤੇ ਜਿੱਤ ਗਿਆ।
ਅੱਛਾ।
ਹਾਂਜੀ,
ਬਹੁਤ ਵੱਡਾ ਤੁਸੀਂ ਮਾਰਜਨ ਦੇਈ ਜਾਂਦੇ ਹੋ।
ਤੁਹਾਨੂੰ ਦੇਤਾ, ਮੈਂ ਕੌਣ ਆ ਦੇਣ ਵਾਲਾ? ਉਹ ਪ੍ਰਮਾਤਮਾ ਦੇਣ ਵਾਲਾ। ਮੈਂ ਕੌਣ ਹੈ? ਮੇਰੀ ਕੀ ਔਕਾਤ ਮੈਂ ਕਿਸੇ ਨੂੰ ਦੇ ਦੂੰ? ਉਹ ਪ੍ਰਮਾਤਮਾ ਮਾਰਜਨ ਦੇਊਗਾ, ਜਿਨ੍ਹਾਂ ਨੇ ਆਪਣੀ ਆਹ ਦਾੜੀ ਦੀ ਤੇ ਆਹ ਪੱਗ ਦੀ ਸ਼ਾਨ ਥੱਲੇ ਡਿੱਗੀ ਹੋਈ ਚੱਕ ਕੇ ਆਪਣੇ ਸਿਰ ਤੇ ਰੱਖੀ ਹੈ। ਕੌਣ ਸੀ ਰੱਖਣ ਵਾਲਾ ਇਹਨੂੰ? ਕੋਈ ਸੀ ਇੱਥੇ ਮਾਈ ਦਾ ਲਾਲ? ਉਦੋਂ ਮੱਚਦੀ 'ਚ ਕੋਈ ਨਹੀਂ ਆਉਂਦਾ ਹੁੰਦਾ, ਸਾਰੇ ਆਪਦੇ ਜਿੰਦੇ ਕੁੰਡੇ ਲਾ ਕੇ ਅੰਦਰ ਵੜਦੇ ਹੁੰਦੇ ਆ। ਐਡੀ ਵੱਡੀ ਕੁਰਬਾਨੀ ਕੌਣ ਦੇ ਦੂਗਾ?
ਬੇਅੰਤ ਜਿੰਨੀ ਕੁਰਬਾਨੀ, ਉਹਦਾ ਡੈਡੀ ਬੇਅੰਤ ਹੀ ਸੀ। ਕੌਣ ਕਰ ਦੂਗਾ ਐਡੀ ਵੱਡੀ ਕੁਰਬਾਨੀ? ਉਹ ਆਪਣੀ ਦਾੜੀ ਪੱਟੀ ਗਈ ਸੀ, ਆਹ ਪਗੜੀ ਲੈ ਕੇ ਪੈਰਾਂ 'ਚ ਡਿੱਗ ਪਈ ਸੀ, ਉਹਨੇ ਚੱਕ ਕੇ ਸਿਰ ਤੇ ਧਰੀ। ਜਰਾ ਅਸੀਂ ਇੱਕ ਪਰਚੀ ਵੀ ਨਹੀਂ ਪਾ ਸਕਦੇ, ਫਿੱਟ ਲਾਹਨਤ ਤਾਂ ਸਾਡੇ ਜਨਮ ਲੈਣ ਦੇ ਦੁਨੀਆ ਤੇ, ਜੇ ਅਸੀਂ ਇੱਕ ਉਹਨੂੰ ਪਰਚੀ ਨਹੀਂ ਪਾ ਸਕਦੇ। ਅਗਲੀਆਂ ਪਾਰਟੀਆਂ ਆਈਆਂ, ਤੁਰੀਆਂ ਗਈਆਂ, ਉਹਨਾਂ ਨੇ ਸਾਡਾ ਕੀ ਸਵਾਰਤਾ? ਸਵਾਰਦਾ ਸਾਡਾ ਇਹ ਵੀ ਨਹੀਂ। ਸਾਨੂੰ ਮਾਣ ਤੇ ਫਕਰ ਆ ਵੀ ਅਸੀਂ ਇਹਨੂੰ ਜਿਤਾ ਕੇ ਤੋਰਾਂਗੇ, ਸਾਡਾ ਫਰਜ਼ ਬਣਦਾ ਸਿੱਖ ਹੋਣ ਦੇ ਨਾਂ ਤੇ। ਨਹੀਂ ਅਸੀਂ ਸਿੱਖਾਂ 'ਚ ਇਹਨੂੰ ਇੱਕ ਪਰਚੀ ਨਹੀਂ ਪਾ ਸਕਦੇ, ਅਸੀਂ ਸਿੱਖ ਹੋਣ ਦੇ ਕਾਬਲ ਹੀ ਨਹੀਂ। ਕੀ ਅਸਲੀਅਤ ਆ ਸਾਡੀ? ਕੀ ਸਿੱਖਾਂ ਸੀ ਯਾਰ, ਇੱਕ ਬਟਨ ਨਹੀਂ ਦਵਾ ਸਕਦੇ ਜਿਹਨੇ ਸਾਡੀ ਪੱਗ ਚੱਕ ਕੇ ਸਾਡੇ ਸਿਰ ਤੇ ਧਰੀ, ਉਹਦੀ ਖਾਤਰ ਅਸੀਂ ਇੱਕ ਵੋਟ ਨਹੀਂ ਪਾ ਸਕਦੇ।
ਤੁਸੀਂ ਸਾਰੇ ਪਿੰਡ ਮਹਿਰਾਜ ਨੇ ਰਾਏ ਬਣਾ ਲਈ?
ਹਾਂ, ਰਹੀ ਬਣੀ ਹੋਈ ਤਕਰੀਬਨ ਜੀ।
ਅਸੀਂ ਪੰਜ ਛੇ ਸੱਥਾਂ ਜਾ ਕੇ ਆਏ ਆ, ਇਹੀ ਗੱਲ ਚੱਲਦੀ।
ਕਿਤੇ ਜਾਓ ਜੀ, ਤਕਰੀਬਨ ਰਾਈ ਬਣੀ ਵੀ ਹੈ ਜੀ। ਕੁਛ ਯਾਦ ਹੋਏ ਫਿਰਦੇ ਆ ਤੇ ਲੋਕਾਂ ਨੇ ਅੰਦਰ ਖਾਤੇ ਦਾ ਸਰਬਜੀਤ ਖਾਲਸੇ ਨਹੀਂ ਪਾਉਣੀ ਹੈ ਜੀ।
ਇਹ ਮਾਹੌਲ ਮੈਨੂੰ ਲੱਗਦਾ 5-4 ਦਿਨਾਂ ਦਾ ਜ਼ਿਆਦਾ ਬਣਿਆ ਹਨਾ?
ਹਾਂ, ਹੁਣੀ ਬਣਿਆ ਜੀ ਇਹ। ਊਂ ਸਾਡੇ ਤਾਂ ਪਹਿਲਾਂ ਆ ਕੇ ਵੀ ਦੋ ਤਿੰਨ ਵਾਰੀ ਉਹ, ਪਰ ਮਾਹੌਲ ਹੁਣੀ ਬਣਿਆ, ਇੱਕੇ ਦਮ ਹੀ ਹਵਾ ਬਣੀ ਹੈ ਜੀ।
ਅੱਛਾ।
ਹਾਂ ਜੀ, ਹਾਂ ਹਾਂ।
ਜਿਵੇਂ 22 ਚ ਝਾੜੂ ਵਾਲਿਆਂ ਦੇ ਬਣੀ ਸੀ 2022 ਚ ਜਦੋਂ ਸਰਕਾਰ ਆਈ।
ਹਾਂ ਹਾਂ, ਜੋ ਝਾੜੂ ਕਨੀ ਜੀ, ਬਿਲਕੁਲ। ਉਦੋਂ ਵੀ ਝਾੜੂ ਦੀ ਵਧੀਆ, ਹੁਣ ਸਰਬਜੀਤ ਖਾਲਸੇ ਦੀ ਵਧੂਗੀ, ਗਾਹਾਂ ਦੇਖੋ ਜਿਵੇਂ ਸਮਾਂ ਆਊਗਾ।
ਸਾਨੂੰ ਤਾਂ ਜੀ ਆ ਖਾਲਸੇ ਦੇ ਲੱਗਦਾ।
ਸਰਬਜੀਤ ਸਿੰਘ ਦਾ?
ਹਾਂ।
ਅੱਛਾ।
ਵੀ ਇਹਨੂੰ ਵੋਟ ਬਹੁਤ ਜ਼ਿਆਦਾ ਪਊਗੀ ਆ, ਸਾਡਾ ਸਾਰਾ ਪਿੰਡ ਇਹਨੂੰ ਵੋਟ ਪਾਊ ਮਹਾਰਾਜ।
ਮਹਾਰਾਜ।
ਹਾਂ।
ਅੱਛਾ।
ਹਾਂ ਜੀ।
ਪੂਰਾ ਮਾਹੌਲ ਬਣਿਆ ਪਿਆ?
ਪੂਰਾ ਜੀ।
ਤੇ ਦੂਜਿਆਂ ਦਾ ਨਹੀਂ, ਝਾੜੂ ਵਾਲੇ, ਕਾਂਗਰਸ, ਅਕਾਲੀ?
ਉਹ ਤਾਂ ਬਸ ਵੀ ਅਕਾਲੀਆਂ ਦਾ ਤਾਂ ਹੈ ਨਹੀਂ, ਝਾੜੂ ਵਾਲਿਆਂ ਨੂੰ ਪਈ ਜੀ, ਬਸ ਉਹਨਾਂ ਨਾਲ ਟੱਕਰ ਹੋਈ ਇਹਨਾਂ ਦੀ।
ਅੱਛਾ।
ਹਾਂ।
ਕਾਂਗਰਸ ਹੀ ਪਿੱਛੇ ਰਹਿ ਗਈ?
ਉਹ ਤਾਂ ਪਿੱਛੇ ਹੀ ਹੈ ਕਾਂਗਰਸ।
ਤੇ ਭਾਈ ਸਰਬਜੀਤ ਸਿੰਘ ਨੂੰ ਪਹਿਲਾਂ ਜਾਣਦੇ ਸੀ ਤੁਸੀਂ?
ਜਾਣਦੇ ਆ ਜੀ, ਜਦੋਂ ਹੁਣ ਐਡੀ ਕੁਰਬਾਨੀ ਕੀਤੀ ਹੈ ਤੇ ਗੁਰੂ ਗ੍ਰੰਥ ਸਾਹਿਬ ਦਾ ਬਦਲਾ ਲਿੱਤਾ। ਆਪਾਂ ਆਪ ਮਰ ਕੇ ਮਾਰੀ ਆ ਉਹ, ਕੋਈ ਐਂ ਥੋੜੀ ਇੱਕ ਉਹਦੇ ਜਵਾਕ ਅੰਗਰੇਜ਼ੀ ਸਕੂਲਾਂ 'ਚ ਪੜ੍ਹਦੇ ਸੀ, ਉਹਨੂੰ ਕੀ ਲੋੜ ਸੀ ਕਿ ਨਹੀਂ? ਜਿਵੇਂ ਹੁਣ ਕੋਈ ਮੋਦੀ ਨਾ ਹੋ ਤੇ ਉਹਨੂੰ ਕੀ ਪਤਾ ਉਹ ਵੀ ਪ੍ਰਧਾਨ ਮੰਤਰੀ ਹੈ ਕਿ ਨਹੀਂ? ਇਹ ਚੀਜ਼ ਹੈ, ਅਸੀਂ ਤਾਂ ਉਹਦੀ ਸੋਚ ਨੂੰ ਵੋਟ ਪਾਉਣੀ।
ਆਏ ਸੀਗੇ ਇੱਥੇ?
ਹਾਂ ਵੀ ਸਾਡੇ ਦਫ਼ਤਰ ਆ ਜੀ ਇੱਥੇ, ਸਾਡਾ ਸਾਰਾ ਪਿੰਡ ਹੀ ਉਹ ਕਰਦਾ, ਉਹ ਉਹਨਾਂ ਦੀ ਪੈਰਵਾਹੀ ਵਿਚਾਰਿਆਂ ਦੀ ਸਾਰੇ ਦੀ।
ਅੱਛਾ।
ਹਾਂ, ਗੇੜਾ ਗੂੜਾ ਲਾਉਂਦੇ ਨਾਲ।
ਖਾਲਸੇ ਨੂੰ ਪਾਵਾਂਗੇ ਜੀ ਐਤਕੀ।
ਅੱਛਾ।
ਹਾਂਜੀ।
ਮਨ ਬਣਾ ਲਿਆ?
ਹਾਂ, ਸਾਰਾ ਬੇੜਾ ਹੀ ਮਨ ਬਣਾਈ ਬੈਠੇ, ਖਾਲਸੇ ਨੂੰ ਪਾਵਾਂਗੇ।
ਅੱਛਾ।
ਹਾਂਜੀ।
ਮਿਲੇ ਹੋ ਖਾਲਸਾ ਜੀ ਨੂੰ?
ਮਿਲੇ ਤਾਂ ਹੈ ਨਹੀਂ ਜੀ, ਪਰ ਖਾਲਸੇ ਨੂੰ ਪਾਵਾਂਗੇ ਸਾਰੇ।
ਕਿਵੇਂ ਸੁਣਿਆ, ਕਿਵੇਂ ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਖਾਲਸਾ ਜੀ ਨੂੰ ਪਾਈਏ ਵੋਟ?
ਵਧੀਆ ਦੱਸ ਰਹੇ ਜੀ ਸਾਰੇ।
ਵਧੀਆ ਦੱਸ ਰਹੇ।
ਹਾਂਜੀ।
ਭਾਈ ਸਾਹਿਬ ਸਰਬਜੀਤ ਸਿੰਘ ਖਾਲਸਾ ਲੜ ਰਹੇ ਆ।
ਲੜ ਤਾਂ ਰਹੇ ਆ, ਪਰ ਕੋਈ ਇਹੋ ਜਿਹੇ ਮੇਰੇ ਕੋਲੇ ਆਇਆ ਨਹੀਂ ਕੋਈ।
ਅੱਛਾ।
ਹਾਂ।
ਕੀ ਮਾਹੌਲ ਕੀ ਲੱਗਦਾ ਪੂਰਾ ਜਿਹੜਾ ਏਰੀਆ ਦਾ?
ਮਾਹੌਲ ਤਾਂ ਫੇਰ ਹੀ ਲੱਗੂ ਜੇ ਹੁਣ ਸਾਡੇ ਵਰਕਰ ਸਾਨੂੰ ਕਹਿਣ ਆਏ ਐ, ਅਸੀਂ ਉਹਨਾਂ ਦੀ ਪੱਕ ਕਰਾਂਗੇ। ਜੇ ਹੁਣ ਕੋਈ ਸਾਡਾ ਹੋਰ ਵਰਕਰ ਆਊ, ਫਿਰ ਉਹਨੂੰ ਵੀ ਕਹਾਂਗੇ।
ਤੁਸੀਂ ਜਾਣਦੇ ਹੋ ਭਾਈ ਸਰਬਜੀਤ ਸਿੰਘ ਨੂੰ?
ਨਹੀਂ ਜਾਣਦੇ ਨਹੀਂ।
ਜਾਣਦੇ।
ਹਾਂ।
ਠੀਕ ਹੈ।
ਖਾਲਸਾ ਪੰਥ ਜ਼ਰੂਰ ਹੈ ਵੀ ਇਹ ਇਹਦੇ ਮੈਲ ਤੇ ਸੁਣ ਲੈਂਦੇ ਆ।
ਹਾਂ ਅੱਛਾ।
ਪਰ ਉਹ ਨਹੀਂ।
ਕਾਂਗਰਸ ਨੇ ਕਿੰਨੇ ਕੰਮ ਕਰੇ ਆ?
ਕਾਂਗਰਸ ਨੇ ਕੀ 28 ਲੱਖ ਖਾ ਗਏ ਆਹ ਬੰਦੇ ਸਾਡੇ ਵਿੱਚ ਇਹਨਾਂ ਦੇ ਹੈਂ।
ਤੇ ਬੀਜੇਪੀ ਵਾਲੇ?
ਬੀਜੇਪੀ ਵਾਲਾ ਕੀ ਹੈ, ਬੀਜੇਪੀ ਵਾਲੇ ਯਾਦ ਹੀ ਨਹੀਂ ਸਾਡੇ।
ਮੈਂ
ਹਾਂ।